ਮੇਰਾ ਨਾਮ ਕਮਲਜੀਤ ਸਿੰਘ ਹੈ। Lovish Oberoi ਬੇਟਾ ਮੇਰਾ। ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਜਿਹੜੇ ਭਾਗਾਂ ਵਾਲੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ। ਗੁਰੂ ਮਹਾਰਾਜ ਦੀ ਓਟ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ।
ਬਾਕੀ ਬਰਾਤ ਕਿੰਨੀ ਦੇਰ ਪਹੁੰਚਦੀ?
ਬਰਾਤ ਵੱਧ ਤੋਂ ਵੱਧ 15-20 ਮਿੰਟ ਦੇ ਵਿੱਚ।
Lovish Oberoi ਪਹੁੰਚ ਚੁੱਕੇ ਨੇ?
Lovish Oberoi ਬਸ ਜੰਡਿਆਲਾ ਪਹੁੰਚੇ ਬਸ।
ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰੋਫੀ ਅਭਿਸ਼ੇਕ ਸ਼ਰਮਾ ਨੇ ਆਪਣੇ ਨਾਮ ਕੀਤੀ ਔਰ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ, ਆਸ਼ੀਰਵਾਦ ਮਿਲ ਰਿਹਾ।
ਥੋੜਾ ਥੱਲੇ ਕਰ ਲਓ, ਥੱਲੇ ਕਰ ਲਓ, ਫੇਸ ਆਉਣ ਦਿਓ ਪੂਰਾ।
ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ। ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ, ਉੱਥੇ ਵੀ ਰੌਣਕ ਸੀ। ਕੱਲ ਨਰਵਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ। ਅਭਿਸ਼ੇਕ ਨੇ ਵੀ ਇੰਜੋਏ ਕੀਤਾ। ਬਹੁਤ ਆਨੰਦ ਸਾਰਿਆਂ ਨੇ ਮਾਣਿਆ।
ਜਿਸ ਤਰ੍ਹਾਂ ਪੂਰੀ ਦੁਨੀਆ 'ਚੋਂ ਦੋਵਾਂ ਨੂੰ ਆਸ਼ੀਰਵਾਦ ਮਾਣ
ਤੇ ਸਰ
ਪਿਆਰ, ਸਿਰਫ ਪਿਆਰ ਜਿਹੜਾ ਹੈ ਨਾ, ਦੋਨਾਂ ਨੂੰ ਪਿਆਰ ਮਿਲ ਰਿਹਾ ਹੈ। ਇਹ ਇੱਕ ਨਾਂ ਅਭਿਸ਼ੇਕ ਦੇ, ਇੱਕ ਇਹਦੇ ਫਾਦਰ ਦੇ ਨਾਂ, ਸਿਰਫ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ ਹੈ।
ਅੱਜ ਸੀਐਮ ਸਾਹਿਬ ਵੀ ਆ ਰਹੇ ਆ, ਮੁੱਖ ਮੰਤਰੀ ਜੀ।
ਹਾਂਜੀ, ਉਹ ਵੀ ਆ ਰਹੇ।
ਸਰ, 5 ਨੂੰ ਰਿਸੈਪਸ਼ਨ ਵੀ ਹੈ ਲੁਧਿਆਣੇ?
ਹਾਂਜੀ, 5 ਤਰੀਕ ਨੂੰ ਮਹਾਰਾਜ ਗ੍ਰੈਂਡ ਚ।
ਕਿਹੜੇ ਸਰ, ਕਿਹੜੇ? ਸਰ, ਅਭਿਸ਼ੇਕ ਸਰ ਆਏ? ਸਰ, ਅਭਿਸ਼ੇਕ ਬਾਰੇ ਗੱਲ ਹੋਈ ਤੁਹਾਡੀ ਕੋਈ?
ਨਹੀਂ ਜੀ, ਨਹੀਂ, ਉਹ ਨਹੀਂ ਆਣਗੇ।
ਕੋਈ ਗੱਲ ਹੋਈ? ਨਹੀਂ, ਠੀਕ ਹੈ ਜੀ।
ਮੇਰਾ ਨਾਮ ਕਮਲਜੀਤ ਸਿੰਘ ਹੈ। Lovish Oberoi ਬੇਟਾ ਮੇਰਾ। ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਜਿਹੜੇ ਭਾਗਾਂ ਵਾਲੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ। ਗੁਰੂ ਮਹਾਰਾਜ ਦੀ ਓਟ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ।
ਬਾਕੀ ਬਰਾਤ ਕਿੰਨੀ ਦੇਰ ਪਹੁੰਚਦੀ?
ਬਰਾਤ ਵੱਧ ਤੋਂ ਵੱਧ 15-20 ਮਿੰਟ ਦੇ ਵਿੱਚ।
Lovish Oberoi ਪਹੁੰਚ ਚੁੱਕੇ ਨੇ?
Lovish Oberoi ਬਸ ਜੰਡਿਆਲਾ ਪਹੁੰਚੇ ਬਸ।
ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰੋਫੀ ਅਭਿਸ਼ੇਕ ਸ਼ਰਮਾ ਨੇ ਆਪਣੇ ਨਾਮ ਕੀਤੀ ਔਰ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ, ਆਸ਼ੀਰਵਾਦ ਮਿਲ ਰਿਹਾ।
ਥੋੜਾ ਥੱਲੇ ਕਰ ਲਓ, ਥੱਲੇ ਕਰ ਲਓ, ਫੇਸ ਆਉਣ ਦਿਓ ਪੂਰਾ।
ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ। ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ, ਉੱਥੇ ਵੀ ਰੌਣਕ ਸੀ। ਕੱਲ ਨਰਵਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ। ਅਭਿਸ਼ੇਕ ਨੇ ਵੀ ਇੰਜੋਏ ਕੀਤਾ। ਬਹੁਤ ਆਨੰਦ ਸਾਰਿਆਂ ਨੇ ਮਾਣਿਆ।
ਜਿਸ ਤਰ੍ਹਾਂ ਪੂਰੀ ਦੁਨੀਆ 'ਚੋਂ ਦੋਵਾਂ ਨੂੰ ਆਸ਼ੀਰਵਾਦ ਮਾਣ
ਤੇ ਸਰ
ਪਿਆਰ, ਸਿਰਫ ਪਿਆਰ ਜਿਹੜਾ ਹੈ ਨਾ, ਦੋਨਾਂ ਨੂੰ ਪਿਆਰ ਮਿਲ ਰਿਹਾ ਹੈ। ਇਹ ਇੱਕ ਨਾਂ ਅਭਿਸ਼ੇਕ ਦੇ, ਇੱਕ ਇਹਦੇ ਫਾਦਰ ਦੇ ਨਾਂ, ਸਿਰਫ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ ਹੈ।
ਅੱਜ ਸੀਐਮ ਸਾਹਿਬ ਵੀ ਆ ਰਹੇ ਆ, ਮੁੱਖ ਮੰਤਰੀ ਜੀ।
ਹਾਂਜੀ, ਉਹ ਵੀ ਆ ਰਹੇ।
ਸਰ, 5 ਨੂੰ ਰਿਸੈਪਸ਼ਨ ਵੀ ਹੈ ਲੁਧਿਆਣੇ?
ਹਾਂਜੀ, 5 ਤਰੀਕ ਨੂੰ ਮਹਾਰਾਜ ਗ੍ਰੈਂਡ ਚ।
ਕਿਹੜੇ ਸਰ, ਕਿਹੜੇ? ਸਰ, ਅਭਿਸ਼ੇਕ ਸਰ ਆਏ? ਸਰ, ਅਭਿਸ਼ੇਕ ਬਾਰੇ ਗੱਲ ਹੋਈ ਤੁਹਾਡੀ ਕੋਈ?
ਨਹੀਂ ਜੀ, ਨਹੀਂ, ਉਹ ਨਹੀਂ ਆਣਗੇ।
ਕੋਈ ਗੱਲ ਹੋਈ? ਨਹੀਂ, ਠੀਕ ਹੈ ਜੀ।
ਮੇਰਾ ਨਾਮ ਕਮਲਜੀਤ ਸਿੰਘ ਹੈ। Lovish Oberoi ਬੇਟਾ ਮੇਰਾ। ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਜਿਹੜੇ ਭਾਗਾਂ ਵਾਲੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ। ਗੁਰੂ ਮਹਾਰਾਜ ਦੀ ਓਟ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ।
ਬਾਕੀ ਬਰਾਤ ਕਿੰਨੀ ਦੇਰ ਪਹੁੰਚਦੀ?
ਬਰਾਤ ਵੱਧ ਤੋਂ ਵੱਧ 15-20 ਮਿੰਟ ਦੇ ਵਿੱਚ।
Lovish Oberoi ਪਹੁੰਚ ਚੁੱਕੇ ਨੇ?
Lovish Oberoi ਬਸ ਜੰਡਿਆਲਾ ਪਹੁੰਚੇ ਬਸ।
ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰੋਫੀ ਅਭਿਸ਼ੇਕ ਸ਼ਰਮਾ ਨੇ ਆਪਣੇ ਨਾਮ ਕੀਤੀ ਔਰ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ, ਆਸ਼ੀਰਵਾਦ ਮਿਲ ਰਿਹਾ।
ਥੋੜਾ ਥੱਲੇ ਕਰ ਲਓ, ਥੱਲੇ ਕਰ ਲਓ, ਫੇਸ ਆਉਣ ਦਿਓ ਪੂਰਾ।
ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ। ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ, ਉੱਥੇ ਵੀ ਰੌਣਕ ਸੀ। ਕੱਲ ਨਰਵਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ। ਅਭਿਸ਼ੇਕ ਨੇ ਵੀ ਇੰਜੋਏ ਕੀਤਾ। ਬਹੁਤ ਆਨੰਦ ਸਾਰਿਆਂ ਨੇ ਮਾਣਿਆ।
ਜਿਸ ਤਰ੍ਹਾਂ ਪੂਰੀ ਦੁਨੀਆ 'ਚੋਂ ਦੋਵਾਂ ਨੂੰ ਆਸ਼ੀਰਵਾਦ ਮਾਣ
ਤੇ ਸਰ
ਪਿਆਰ, ਸਿਰਫ ਪਿਆਰ ਜਿਹੜਾ ਹੈ ਨਾ, ਦੋਨਾਂ ਨੂੰ ਪਿਆਰ ਮਿਲ ਰਿਹਾ ਹੈ। ਇਹ ਇੱਕ ਨਾਂ ਅਭਿਸ਼ੇਕ ਦੇ, ਇੱਕ ਇਹਦੇ ਫਾਦਰ ਦੇ ਨਾਂ, ਸਰ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ ਹੈ।
ਅੱਜ ਸੀਐਮ ਸਾਹਿਬ ਵੀ ਆ ਰਹੇ ਆ, ਮੁੱਖ ਮੰਤਰੀ ਜੀ।
ਹਾਂਜੀ, ਉਹ ਵੀ ਆ ਰਹੇ।
ਫਿਰ 5 ਨੂੰ ਰਿਸੈਪਸ਼ਨ ਵੀ ਹੈ ਲੁਧਿਆਣੇ?
ਹਾਂਜੀ, 5 ਤਰੀਕ ਨੂੰ ਮਹਾਰਾਜਾ ਗ੍ਰੈਂਡ ਚ।
ਕਿਹੜੇ ਸਰ, ਕਿਹੜੇ? ਸਰ, ਅਭਿਸ਼ੇਕ ਸਰ ਆਏ? ਸਰ, ਅਭਿਸ਼ੇਕ ਆਏ? ਗੱਲ ਹੋਈ ਤੁਹਾਡੀ ਕੋਈ?
ਨਹੀਂ ਜੀ, ਨਹੀਂ, ਉਹ ਨਹੀਂ ਆਉਣਗੇ।
ਨਹੀਂ, ਠੀਕ ਹੈ ਜੀ।